ਲਾਈਵ ਚਲਾਤਾ ਮਨਜਿੰਦਰ ਸਿੰਘ ਸਰਸਾ ਜੀ ਖਰਾ ਧਿਆਨ ਨਾਲ ਸੁਣ ਲੋ ਮੈਂ ਬਲਦੇਵ ਸਿੰਘ ਸਰਸਾ ਰੇਲਵੇ ਸਟੇਸ਼ਨ ਥਾਨਪੁਰੀ ਤੇ ਮੈਟਰੋ ਸਿਚੂ ਆ ਮੈਂ ਟਿਕਟ ਲਿਆਨੇ ਦੋ ਬਗਲਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਣ ਲਈ ਆ ਪਰ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲੇ ਤਿੰਨ ਪੁੱਤੀ ਕਿਰਪਾਨ ਹੈ ਉਹ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ ਮੈਂ ਕਿਹਾ ਟਿਕਟਾਂ ਦੇ ਪੈਸੇ ਕਹਿੰਦੇ ਉਹ ਨਹੀਂ ਮਿਲਣਗੇ ਮੈਂ ਕਿਹਾ ਨਾ দাও ਮੈਨੂੰ ਤਾਂ ਬਾਹਰ ਕਰ ਦਿਓ ਉਹ ਮੈਨੂੰ ਅੰਦਰ ਕਹੇ ਮੇਰਾ ਡਰਾਮਾ ਬਾਹਰ ਮਨਜਿੰਦਰ ਸੰਸਾ ਜੀ ਤੁਸੀਂ ਕੌਮ ਦੀ ਗੱਲ ਕਰਦੇ ਹੋ ਇਹ ਕੌਮ ਮੈਂ ਕਹਿੰਦਾ ਗੁਲਾਮ ਗੁਲਾਮਾਂ ਦੇ ਗੁਲਾਮ ਆ ਇਹ ਉਹਨਾਂ ਦੇ ਗੁਲਾਮ ਆ ਜਿਹੜੇ ਹਜ਼ਾਰਾਂ ਬਰਸ ਤੋਂ ਗੁਲਾਮ ਨੇ ਮਜਾਦ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸਰਤਾਜੀ ਤੁਸੀਂ ਦੇ ਸਕਦੇ ਹੋ ਮੈਂ ਤੁਹਾਡੇ ਤੋਂ ਜਵਾਬ ਮੰਗਦਾ ਅਕਾਲ ਤਖਤ ਦੇ ਚੰਗ ਦਾ ਜਵਾਬ ਮੰਗਦਾ ਪ੍ਰਧਾਨ ਦਿੱਲੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮਨਜਿੰਦਰ ਸਰਤਾਜੀ ਤੁਸੀਂ ਤਾਂ ਤਾਂ ਬਣਾਓ ਆ ਲਾਈਵ ਚੱਲ ਰਿਹਾ ਇਹ ਖੁਦਸ ਵਾਲੇ ਵੀਡੀਓ ਬਣਾ ਰਹੇ ਮੇਰੀ ਉਹ ਭਾਈ ਮੈਂ ਜੋ ਕਹਿ ਰਿਹਾ ਜੋ ਹੋ ਰਿਹਾ ਉਹ ਕਹਿ ਰਿਹਾ ਨਾ ਤੇ ਲਾਈਵ ਚੱਲ ਰਿਹਾ ਬਣਾਓ ਵੀਡੀਓ ਮੈਂ ਤਾਂ ਖੁਦ ਬਣਾ ਰਿਹਾ ਲਾਈਵ ਚਲਾ ਰਿਹਾ ਕੀ ਕਰੋਗੇ ਵੀਡੀਓ ਬਣਾ ਕੇ ਜਾਂਦੇ ਚਾਹਦਾ ਅੰਦਰ ਕਰ ਦੋਗੇ ਤੇ ਐਸ ਗੱਲ ਦਾ ਜਵਾਬ ਕੌਣ ਦਊ ਇੱਥੇ ਕੈਮਰੇ ਨੇ ਲੱਗੇ ਮੈਨੂੰ ਅੰਦਰ ਕਿਉਂ ਨਹੀਂ ਜਾਣ ਮੈਨੂੰ ਰੇਟ ਮੈਕਰੋ ਪ੍ਰਿੰਟ ਸਫਲ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ ਤੇਰੇ ਡਰਾਈਵਰ ਨੂੰ ਬਾਹਰ ਕਿਉਂ ਰੋਕਿਆ ਗਿਆ ਇਹਦਾ ਜਵਾਬ ਸ਼੍ਰੋਮਣ ਕੋਟੋਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ ਇਹਦਾ ਜਵਾਬ ਮੈਂ ਜਿੱਥੇ ਲਿਖ ਫ੍ਰੋਮ ਨੀ ਕੋਟੋਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਿਆ ਉੱਥੇ ਮੈਂ ਮਰਜ਼ਰ ਕ੍ਰੋਨੀ ਬੁਰਬੁਰਾ ਪ੍ਰਬੰਧਕ ਕੋਲ ਕੀਤਾ ਜਵਾਬ ਮੰਗਦਾ ਮੈਂ ਸ੍ਰੀ ਅਕਾਲਪਤੀ ਸਾਹਿਬ ਦੇ ਜਥੇਦਾਰ ਤੋਂ ਜਵਾਬ ਮੰਗਦਾ ਕਿ ਅਸੀਂ ਸਾਨੂੰ ਜਦੋਂ ਪਹਿਲਾ ਦਿੱਲੀ ਰੇਲ ਮੈਂ ਏਅਰਪੋਰਟ ਤੇ ਰੋਕਿਆ ਗਿਆ ਮੈਨੂੰ ਤੇ ਸਰਦਾਰ ਚਿੱਤੀ ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਉਹ ਤੁਹਾਡੀ ਕੀ ਗੱਲ ਹੈ ਕਿ ਕੁਝ ਵੀ ਨਹੀਂ ਮਾਰਗੀ ਆ ਤੁਸੀਂ ਸਰਕਾਰ